ਸਰਗਰਮੀ ਜੁੜੀ ਹੈ ਜਿਹੜੀ ਪੰਜਾਬ ਦੇ aam aadmi party ਦੀ ਸਰਕਾਰ ਦੇ ਨਾਲ, ਕਿਉਂਕਿ ਫਿਕਰ ਬਹੁਤ ਜ਼ਿਆਦਾ ਨੇ। ਹੁਣ ਸਰਕਾਰ ਨੂੰ ਸਮਾਂ ਥੋੜਾ ਬਾਕੀ ਬਚਿਆ, ਕੰਮ ਬਹੁਤ ਕਰਨ ਵਾਲੇ ਪਏ ਹੈ। Aman Arora ਦੀ ਬਤੌਰ ਪ੍ਰਧਾਨ ਵੀ ਤੇ ਔਰ ਕੈਬਨਿਟ ਮੰਤਰੀ ਵੀ ਸਰਗਰਮੀਆਂ, ਮੀਟਿੰਗਾਂ ਔਰ Manish Sisodia ਦੀਆਂ ਸਰਗਰਮੀਆਂ ਪੰਜਾਬ 'ਚ ਸ਼ੁਰੂ ਹੋ ਗਈਆਂ। ਇਹਦੇ ਅੱਜ ਦੀ ਘੜੀ ਕੀ ਮਾਇਨੇ ਹੈ, ਕੀ ਮਤਲਬ ਨੇ?
ਦੇਖੋ, ਤੁਹਾਨੂੰ ਯਾਦ ਹੋਏਗਾ ਕਿ ਪਿੱਛੇ ਜੇ ਜਦੋਂ ਕਾਂਗਰਸ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ bhupesh baghel ਸਾਹਿਬ ਆਏ ਸੀ ਨਾ, ਉਹ ਵੀ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਿਆ, ਫਿਰ ਦੁਰਗਾਣਾ ਮੰਦਿਰ ਗਏ, ਫਿਰ ਸ਼ਾਇਦ ਰਾਮਤੀਰਥ ਸਾਹਿਬ ਗਏ ਨੇ। ਤੇ ਫਿਰ ਕਾਂਗਰਸੀਆਂ ਨੇ ਨਾ ਉਹਦਾ ਕੱਦ ਵੱਡਾ ਕਰਨ ਵਾਸਤੇ ਨਾ ਫੁੱਲ ਸੁੱਟੇ, ਵਰਖਾ ਕੀਤੀ ਫੁੱਲਾਂ ਦੀ, ਰੋਡ ਸ਼ੋਅ ਕੀਤਾ, ਪਤਾ ਨਹੀਂ ਕਿਹੜੀ ਲੜਾਈ ਜਿੱਤੀ, ਕਿਹੜੀ ਜੰਗ ਜਿੱਤੀ। ਉਸੇ ਪੈਟਰਨ ਤੇ aam aadmi party ਕਹਿੰਦੇ ਕਿ ਜੇ ਤੁਹਾਡਾ bhupesh baghel ਜਿਹਦੇ ਘਰ ਈਡੀ ਦੀਆਂ ਰੇਡਾਂ ਚੱਲਦੀਆਂ ਤੇ ਫਿਰ ਅਸੀਂ ਕਿਉਂ ਨਹੀਂ ਵੱਡਾ ਕਰ ਸਕਦੇ? ਉਹ ਵੀ ਕੱਲ ਚੰਡੀਗੜ੍ਹ ਆਏ, ਏਅਰਪੋਰਟ ਤੇ ਉਤਰੇ ਤੇ ਜੋ ਸਾਡੇ ਜਾਣਕਾਰ ਦੱਸਦੇ ਨੇ ਕਿ ਸਾਰੇ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਤੇ ਸਟੇਟ ਦੀ ਐਗਜ਼ੈਕਟਿਵ ਬਾਡੀ ਦੇ ਮੈਂਬਰਾਂ ਨੂੰ ਕਿਹਾ ਸੀ ਕਿ ਸਾਰੇ ਪਹੁੰਚੋ ਏਅਰਪੋਰਟ ਤੇ, ਬੁੱਕੇ ਲੈ ਕੇ ਆਓ। ਸਾਰੇ ਬੁੱਕੇ ਲੈ ਕੇ ਆਏ ਤੇ ਜਿਵੇਂ bhupesh baghel ਸੀ ਕਾਂਗਰਸ ਵਾਸਤੇ, aam aadmi party ਵਾਸਤੇ Manish Sisodia ਸਾਹਿਬ ਆ, ਉਹਨਾਂ ਦੇ ਉੱਪਰ ਵੀ ਫੁੱਲ ਸੁੱਟੇ ਗਏ ਵੀ ਜੰਗ ਜਿੱਤ ਕੇ ਆਏ ਨੇ। ਜੇ bhupesh baghel ਸਾਹਿਬ ਜੰਗ ਜਿੱਤੀ ਨੇ ਤੇ ਇਹ ਵੀ ਜਿੱਤ ਕੇ ਆਏ ਨੇ। ਉਹਨਾਂ ਦੇ ਘਰ ਵੀ ਈਡੀ ਦੀ ਰੇਡ ਚੱਲਦੀ ਆ, ਇਹ ਸ਼ਰਾਬ ਪਾਲਿਸੀ ਦੇ ਵਿੱਚ ਜੇਲ੍ਹ ਰਹਿ ਕੇ ਆਏ ਨੇ। ਦੇਸ਼ ਦੀ ਸਿਆਸਤ ਵੇਖੋ ਕਿੱਧਰ ਜਾ ਰਹੀ ਹੈ, ਕੀ ਸਾਬਤ ਕਰਨਾ ਚਾਹੁੰਦੇ ਯਾਰ ਕਿ ਇਸ ਤੋਂ ਪਹਿਲਾਂ ਜਿੰਨੇ ਕਾਂਗਰਸ ਪਾਰਟੀ ਦੇ ਜਨਰਲ ਸੈਕਟਰੀ ਮਾਮਲਿਆਂ ਦੇ ਇੰਚਾਰਜ ਤੇ aam aadmi party ਦੇ ਜਿੰਨੇ ਵੀ ਇੰਚਾਰਜ ਆਏ ਨੇ, ਕੀ ਉਹਨਾਂ ਤੇ ਇਦਾਂ ਦਾ ਫੁੱਲ ਸੁੱਟੇ ਗਏ ਸੀ? ਇੰਡੀਆ ਦੀ ਸਿਆਸਤ ਕਿੱਧਰ ਜਾ ਰਹੀ ਹੈ, ਕਿੰਨੀ ਵੱਡੀ ਹਜੀ ਹਜ਼ੂਰੀ ਹੈ। ਕੀ ਪੰਜਾਬ ਦੀ ਜਨਤਾ ਨੂੰ, ਦੇਸ਼ ਦੀ ਜਨਤਾ ਨੂੰ bhupesh baghel ਸਾਹਿਬ ਦੇ ਬਾਰੇ ਨਹੀਂ ਪਤਾ? ਕੀ ਪੰਜਾਬ ਦੀ ਜਨਤਾ ਨੂੰ, ਦਿੱਲੀ ਦੀ ਜਨਤਾ ਨੂੰ, ਇੰਡੀਆ ਦੀ ਜਨਤਾ ਨੂੰ, ਵਰਲਡ ਦੀ ਜਨਤਾ ਨੂੰ Manish Sisodia ਬਾਰੇ ਨਹੀਂ ਪਤਾ? ਕੀ ਫੁੱਲ ਸੁੱਟਣ ਦੇ ਨਾਲ ਹੀ ਪਤਾ ਲੱਗੂਗਾ? ਇਹ ਸਿਆਸੀ ਡਰਾਮੇ, ਲੋਕਾਂ ਦੇ ਨਾਲ ਇਹਦਾ ਕੀ ਫਾਇਦਾ ਹੋਵੇਗਾ? ਕਮਾਲ ਦੀ ਗੱਲ ਹੋਈ ਪਈ ਹੈ ਕਿ ਸਾਡੀ ਦੇਸ਼ ਦੀ ਸਿਆਸਤ ਕਿੱਧਰ ਜਾ ਰਹੀ ਹੈ। ਅੱਛਾ, ਫਿਰ ਕੀ ਉਹਨਾਂ ਨੇ ਮੀਟਿੰਗ, ਇੱਕ ਪੋਲੀਟੀਕਲ ਪਾਰਟੀ ਮਾਮਲੇ ਦੇ ਇੰਚਾਰਜ ਨੇ Sisodia ਸਾਹਿਬ, ਉਹ ਟੀਚਰਾਂ ਦੇ ਨਾਲ ਮੀਟਿੰਗ ਨਹੀਂ ਕਰ ਸਕਦੇ, ਹੁਣ ਉਹ ਸਰਕਾਰੀ ਮੁਲਾਜ਼ਮਾਂ ਦੇ ਨਾਲ ਮੀਟਿੰਗ ਕਰ ਰਹੇ ਹੈਗੇ ਨੇ। ਇੱਕ ਨਵੀਆਂ ਪਿਰਤਾਂ ਪਾ ਰਹੀਆਂ ਜੋ ਡੈਮੋਕ੍ਰੇਸੀ ਵਾਸਤੇ ਚੰਗੀ ਗੱਲ ਨਹੀਂ ਆ।
ਹੋ ਸਕਦਾ ਇਸੇ ਕਰਕੇ ਅਧਿਆਪਕਾਂ ਨਾਲ ਕੀਤੀ ਹੋਵੇ, ਸਿੱਖਿਆ ਦੀ ਕ੍ਰਾਂਤੀ ਬਹੁਤ ਲਿਆਉਂਦੇ ਆ ਉਹ ਦਿੱਲੀ ਚ ਲਿਆਂ।
ਨਹੀਂ, ਤੁਸੀਂ ਨਹੀਂ ਕਰ ਸਕਦੇ ਨਾ, ਤੁਸੀਂ ਪੋਲੀਟੀਕਲ ਮਾਮਲਿਆਂ ਦੇ ਇੰਚਾਰਜ ਹੋ, ਤੁਸੀਂ ਪੰਜਾਬ ਸਟੇਟ ਮਾਮਲਿਆਂ ਦੇ ਇੰਚਾਰਜ ਨਹੀਂ ਹੋ। ਇਸ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ, ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਉਹਨਾਂ ਦੇ ਵੀ ਮਾਮਲਿਆਂ ਦੇ ਇੰਚਾਰਜ ਹੈ, ਅਧਿਕਾਰੀਆਂ ਦੇ ਨਾਲ ਮੀਟਿੰਗ ਨਹੀਂ ਕਰ ਸਕਦੇ ਤੁਸੀਂ ਕਾਨੂੰਨਨ ਤੌਰ ਤੇ। ਠੀਕ ਹੈ ਕਿ ਤੁਹਾਡੀ ਸਰਕਾਰ ਜੋ ਮਰਜ਼ੀ ਕਰ ਲਓ, ਪਰ ਇਹ ਗਲਤ ਹੈ, ਇਹ ਡੈਮੋਕ੍ਰੇਸੀ ਵਾਸਤੇ ਚੰਗੀ ਗੱਲ ਨਹੀਂ ਹੈ। ਔਰ ਦੂਜੀ ਗੱਲ, ਤੁਸੀਂ ਪੋਲੀਟੀਕਲ ਪਾਰਟੀਆਂ ਦੇ ਨਾਲ ਮੀਟਿੰਗ ਆਪਣੇ ਵਰਕਰਾਂ ਨਾਲ ਕਰੋ, ਲੀਡਰਾਂ ਦੇ ਨਾਲ ਕਰੋ, ਮੰਤਰੀਆਂ ਦੇ ਨਾਲ ਕਰੋ, ਮੁੱਖ ਮੰਤਰੀ ਤੁਹਾਨੂੰ ਕੋਈ ਨਹੀਂ ਰੋਕੇਗਾ। ਪਰ ਜਿਹੜੀ ਐਗਜ਼ੈਕਟਿਵ ਆ ਜਿਹੜੀਆਂ ਨਾ, ਉਹਨੂੰ ਨਹੀਂ ਤੁਸੀਂ ਮੀਟਿੰਗਾਂ ਐਡਰੈਸ ਕਰ ਸਕਦੇ ਹੈਗੇ। ਚਲੋ ਕਰ ਰਹੇ ਨੇ ਕਿ aam aadmi party ਨਵੀਂ ਪਾਰਟੀ ਹੈ, ਕ੍ਰਾਂਤੀਕਾਰੀ ਕਦਮ ਕਰੀ, ਚਲੋ ਕਰੇ, ਪਰ ਪਿਰਤ ਗਲਤ ਆ, ਇਹ ਚੰਗੀ ਗੱਲ ਨਹੀਂ ਹੈਗੀ। ਹੁਣ ਅੱਜ ਉਹਨਾਂ ਨੇ ਮੰਡੀ ਜਿਹੜਾ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦਾ ਦਫ਼ਤਰ ਆ, ਉੱਥੇ ਪਾਰਟੀ ਦੇ ਵਰਕਰਾਂ ਦੇ ਨਾਲ, ਲੀਡਰਾਂ ਦੇ ਨਾਲ ਮੁਲਾਕਾਤ ਕੀਤੀ ਆ। ਉਧਰ Aman Arora ਸਾਹਿਬ ਨੇ ਪੰਜਾਬ ਭਵਨ ਦੇ ਵਿੱਚ ਪੰਜਾਬ ਦੇ ਸਾਰੇ ਕੈਬਨਿਟ ਮੰਤਰੀਆਂ ਤੇ ਐਮਐਲਏਜ਼ ਦੇ ਨਾਲ ਮੀਟਿੰਗ ਕੀਤੀ ਹੈਗੀ ਆ।
ਜੀ।
ਹੁਣ ਇਹ ਸਵਾਲ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਜਿਹੜੇ ਪਾਰਟੀ ਪ੍ਰਧਾਨ ਅਗਰ ਮੀਟਿੰਗ ਕਰਦਾ ਵਾ, ਉਹਦੇ 'ਚ ਮੁੱਖ ਮੰਤਰੀ, ਜੇ ਕੈਬਨਿਟ ਮੀਟਿੰਗ ਮੰਤਰੀਆਂ ਨੂੰ ਬੁਲਾ ਰਹੇ ਨੇ ਤੇ ਉਹਦੇ 'ਚ ਮੁੱਖ ਮੰਤਰੀ ਦਾ ਬੈਠਣਾ ਜ਼ਰੂਰੀ ਹੁੰਦਾ। ਇੱਕ ਪਾਰਟੀ ਪ੍ਰਧਾਨ ਸਰਕਾਰੀ ਨਿਵਾਸ ਤੇ, ਸਰਕਾਰੀ ਦਫ਼ਤਰ ਦੇ ਵਿੱਚ, ਸਰਕਾਰੀ ਬਿਲਡਿੰਗ ਦੇ ਵਿੱਚ ਉਹ ਮੀਟਿੰਗ ਨਹੀਂ ਕਰ ਸਕਦੇ ਹੈਗੇ ਨੇ। ਚਲ ਠੀਕ ਹੈ ਕਿ ਇਸ ਰੂਲਿੰਗ ਪਾਰਟੀ ਦਾ ਪ੍ਰੈਜ਼ੀਡੈਂਟ ਉਹ ਨੈਕਸਟ ਟੂ ਸੀਐਮ ਹੁੰਦਾ, ਪਰ ਉਹਦੇ ਮੀਟਿੰਗ ਦਾ ਸੀਐਮ ਦਾ ਹੋਣਾ ਵੀ ਜ਼ਰੂਰੀ ਆ। ਚਲੋ ਕਰ ਰਹੇ ਨੇ ਉਹਨਾਂ ਨੂੰ, ਕਿਉਂਕਿ ਹੁਣ ਪਾਰਟੀ ਦੇ, ਕਿਉਂਕਿ ਕੱਲ੍ਹ ਆਉਂਦਿਆਂ ਹੀ Manish Sisodia ਸਾਹਿਬ ਨੇ ਕਹਿ ਦਿੱਤਾ ਕਿ ਸਾਡੀ ਪਾਰਟੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਅਸੀਂ ਉਹਨੂੰ ਰੌਕਟ ਦੀ ਸਪੀਡ ਵਾਂਗੂ ਕੰਮ ਕਰਾਂਗੇ, ਅਸੀਂ ਭ੍ਰਿਸ਼ਟਾਚਾਰ ਦੇ ਮਸਲੇ 'ਚ ਕੰਮ ਕਰਾਂਗੇ, ਕਰ ਰਹੀ ਆ, ਨਸ਼ਿਆਂ ਦੇ ਖਿਲਾਫ ਕਰ ਰਹੀ ਆ, ਗੈਂਗਸਟਰਵਾਦ ਦੇ ਕੰਮ ਕਰ ਰਹੀ ਆ। ਕਿਉਂਕਿ ਦਿੱਲੀ ਹਾਰਨ ਤੋਂ ਬਾਅਦ aam aadmi party ਨੂੰ ਲੱਗਾ ਹੈ ਕਿ ਪੰਜਾਬ ਸਾਡੇ ਹੱਥੋਂ ਨਿਕਲ ਗਿਆ। ਇਸ ਟਾਈਮ ਪੋਲੀਟੀਕਲ ਪਾਰਟੀ ਦੇ ਤੌਰ ਤੇ ਉਹਨਾਂ ਨੂੰ ਪਤਾ ਕਿ ਪੰਜਾਬ 'ਚ ਸਰਕਾਰ ਆ ਔਰ ਇਨਕਮ ਜਿਹੜੀ ਆ ਉਹ ਪੋਲੀਟੀਕਲ ਪਾਰਟੀਆਂ ਨੂੰ ਹੋ ਜਾਂਦੀ ਆ, ਫੰਡ ਪੋਲੀਟੀਕਲ ਜਿਹਦੀ ਸਰਕਾਰ ਉਹਦੇ ਫੰਡ ਇਕੱਠੇ ਹੋ ਜਾਂਦੇ ਨੇ।
ਜੀ।
ਪਿੱਛੇ ਜਿਹੇ ਇੱਕ ਰਿਪੋਰਟ ਛਪੀ ਸੀ ਕਿ ਪਿਛਲੇ 10 ਸਾਲਾਂ 'ਚੋਂ ਕਿਸੇ ਪੋਲੀਟੀਕਲ ਪਾਰਟੀ ਨੂੰ ਸਭ ਤੋਂ ਵੱਧ ਚੰਦਾ ਮਿਲਿਆ, ਉਹ ਬੀਜੇਪੀ ਨੂੰ ਮਿਲਿਆ, ਫਿਰ ਹੋਰਾਂ ਪਾਰਟੀਆਂ ਨੂੰ ਮਿਲਿਆ। ਤੇ ਇੱਥੇ ਪੰਜਾਬ ਦੇ ਵਿੱਚ aam aadmi party ਸਰਕਾਰ, ਇਹਨਾਂ ਨੂੰ ਪੋਲੀਟੀਕਲ ਚੰਦਾ ਮਿਲ ਸਕਦਾ। ਉਸ ਮਸਲੇ ਦੇ ਵਿੱਚ, ਕਿਉਂਕਿ ਉਹ ਪੰਜਾਬ ਹੁਣ ਖੋਹਣਾ ਨਹੀਂ ਚਾਹੁੰਦੇ, ਦਿੱਲੀ ਤੇ ਇਹਨਾਂ ਦੇ ਹੱਥੋਂ ਨਿਕਲ ਗਿਆ, ਇਸ ਕਰਕੇ ਹੁਣ ਸਿਰ ਧੜ ਦੀ ਬਾਜੀ ਲੱਗੀ ਆ।
ਜੀ।
ਇਸ ਕਰਕੇ ਸਰਕਾਰ ਦਾ ਜਿਹੜਾ ਐਕਸ਼ਨ ਆ ਬਹੁਤ ਵਧਿਆ, ਬੜੀ ਤੇਜ਼ੀ ਦੇ ਨਾਲ ਕੰਮ ਕਰ ਰਹੇ ਨੇ ਕਰਪਸ਼ਨ ਦੇ ਖਿਲਾਫ, ਪਟਵਾਰੀਆਂ ਦੇ ਖਿਲਾਫ, ਤਹਿਸੀਲਦਾਰਾਂ ਦੇ ਖਿਲਾਫ। ਦੇਖੋ, harpal singh cheema ਨੇ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ। ਹਾਲਾਂਕਿ ਗ੍ਰਹਿ ਮੰਤਰੀ ਹੈਗੇ ਨੇ ਭਗਵੰਤ ਮਾਨ ਸਾਹਿਬ, ਡੀਜੀਪੀ ਨੇ ਗੌਰਵ ਯਾਦਵ ਸਾਹਿਬ। ਤੁਸੀਂ 191 ਜਿਹੜੇ ਬਦਲੇ ਨੇ ਮੁੰਸ਼ੀ, ਉਹਦੇ ਵੈਸੇ ਤੇ ਸੰਬੰਧਿਤ ਮੰਤਰੀ ਦੀ ਜ਼ਿੰਮੇਵਾਰੀ ਹੁੰਦੀ ਆ ਜਾਂ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਸਾਹਿਬ ਵੀ ਕਰ ਸਕਦੇ, ਪਰ ਉਹ harpal singh cheema ਸਾਹਿਬ ਨੇ ਕੀਤੀ ਪੋਲੀਟੀਕਲ ਮਾਈਲੇਜ ਤੌਰ ਤੇ ਉਹ ਜਿਹੜੀਆਂ ਪ੍ਰੈਸ ਕਾਨਫਰੰਸ ਕੀਤੀਆਂ ਜਾ ਰਹੀਆਂ।
ਮੁੰਸ਼ੀ।
ਹੁਣ ਸਵਾਲ ਹੈ ਕਿ ਕੀ ਸਿਰਫ ਦੋ ਮਹਿਕਮਿਆਂ ਦੇ ਵਿੱਚ ਕਰਪਸ਼ਨ ਆ, ਇੱਕ ਪੁਲਿਸ ਤੇ ਇੱਕ ਮਾਲ ਮਹਿਕਮਾ, ਬਾਕੀ ਜਿਹੜੇ ਮਹਿਕਮੇ ਨੇ ਉੱਥੇ ਵੀ ਨਹੀਂ ਹੋ ਰਹੀ?
ਮਾਲ ਮੇ।
ਕੀ harpal singh cheema ਸਾਹਿਬ ਦਾ ਜਿਹੜਾ ਮਹਿਕਮਾ ਐਕਸਾਈਜ਼ ਆ ਜਾਂ ਹਰਭਜਨ ਸਿੰਘ ਸਾਹਿਬ ਦਾ ਈਡੀਓ, ਜਿੰਨੇ ਵੀ ਮਹਿਕਮੇ ਨੇ, ਕਿ ਉੱਥੇ ਮਾਈਨਿੰਗ ਉੱਥੇ ਨਹੀਂ ਹੋ ਰਹੇ ਇਹ ਸਾਰੇ?
ਮਾਈਨਿੰਗ ਬਹੁਤ ਵੱਡਾ।
ਲੇਕਿਨ ਲੱਗਦਾ ਕਿ aam aadmi party ਸਿਰ ਧੜ ਦੀ ਬਾਜੀ ਲੱਗੀ ਹੈਗੀ ਆ। ਤੇ ਹੁਣ ਸਤਿੰਦਰ ਜੈਨ ਸਾਹਿਬ ਵੀ ਇੱਥੇ ਆ ਗਏ ਨੇ, Manish Sisodia ਸਾਹਿਬ ਵੀ ਆ ਗਏ ਨੇ, ਹੁਣ ਤੇ ਰਾਘਵ ਚੱਢਾ ਸਾਹਿਬ ਇੱਥੇ ਆਉਂਦੇ ਨਹੀਂ, ਉਹਨਾਂ ਦੀ ਕੋਠੀ ਵੀ ਖਾਲੀ ਕਰਵਾ ਲਈ ਆ। sandeep pathak ਸਾਹਿਬ ਨੂੰ ਵੀ ਪੰਜਾਬ ਤੋਂ ਤੋਰ ਦਿੱਤਾ ਹੈਗਾ। ਹੁਣ ਨਵੇਂ ਆ ਗਏ ਨੇ, ਚਿਹਰੇ ਆ ਗਏ ਨੇ। ਹੁਣ ਨਵੇਂ ਚਿਹਰਿਆਂ ਤੇ ਜਿਹੜੀ ਆ 27 ਲੜੀ ਜਾਊਗੀ, Manish Sisodia ਦੀ ਅਗਵਾਈ ਦੇ ਹੇਠ ਇਹ ਚੋਣ ਲੜੀ ਜਾਊਗੀ। ਜਿਵੇਂ ਅੱਗੇ ਦੋ ਚਿਹਰੇ ਸੀ, ਆਮ ਆਦਮੀ ਪਾਰਟੀ ਦੇ ਪੋਲੀਟੀਕਲ ਮਾਮਲਿਆਂ ਦੇ ਇੰਚਾਰਜ ਤੇ ਕੌਣ ਸੀ? ਜਰਨੈਲ ਸਿੰਘ, ਜਿਹੜੇ ਦਿੱਲੀ ਦੇ ਵਿਧਾਇਕ, ਤੇ ਪੂਰੀ ਜਿਹੜੀ ਕਮਾਂਡ ਕਿਹਨਾਂ ਕੋਲ ਸੀ? ਰਾਘਵ ਚੱਢਾ ਸਾਹਿਬ ਕੋਲ। ਹੁਣ ਇਸ ਟਾਈਮ ਦੋ ਚਿਹਰੇ ਨੇ, ਸਤਿੰਦਰ ਜੈਨ ਸਾਹਿਬ, ਕਿਉਂਕਿ ਡਿਪਟੀ ਸੀਐਮ ਵੀ ਰਹਿ ਚੁੱਕੇ ਨੇ ਔਰ ਐਜੂਕੇਸ਼ਨ ਮਾਮਲੇ ਦੇ ਵਿੱਚ ਤੇ ਐਕਸਾਈਜ਼ ਪਾਲਿਸੀ ਦੇ ਵਿੱਚ ਉਹਨਾਂ ਦੇ ਇੰਡੀਆ ਦੇ ਵਿੱਚ ਨਾਮ ਨਾਲ ਹੀ ਬਹੁਤ ਖੱਟਿਆ। Manish Sisodia ਸਾਹਿਬ, ਉਹਨਾਂ ਦੇ ਨਾਮ ਨਾਲ ਹੀ ਬਹੁਤ ਖੱਟਿਆ ਵੀ ਜਿੱਡੀ ਵੱਡੀ ਐਜੂਕੇਸ਼ਨ 'ਚ ਕੰਮ ਹੋਇਆ, ਜਿੱਡੀ ਵੱਡੀ ਐਕਸਾਈਜ਼ ਪਾਲਿਸੀ 'ਚ ਸਰਕਾਰ ਨੇ ਚੰਦ ਤਾਰੇ ਤੋੜੇ ਨੇ, ਉਹ ਸਾਰੇ ਨੂੰ ਪਤਾ। ਇਸ ਕਰਕੇ ਕਹਿੰਦੇ ਕਿ ਉਹ ਏਡੇ ਵੱਡੇ ਸਾਡੇ ਕੋਲ ਵਿਜ਼ਨਰੀ ਕ੍ਰਾਂਤੀਕਾਰੀ, ਉਹਨਾਂ ਨੂੰ ਪੰਜਾਬ ਦੇ ਵਿੱਚ ਵੀ ਇਹ ਨੇ। ਹੁਣ ਪੋਲੀਟੀਕਲ, ਕਿਉਂਕਿ ਸਰਕਾਰ ਤੇ ਜੇ ਅਗਰ ਆਮ ਆਦਮੀ ਪਾਰਟੀ ਦੇ ਵਿੱਚ ਜੇ ਗੈਪ ਹੋਵੇ ਨਾ, ਉਹ ਮਸਲਾ ਵੱਧ ਜਾਂਦਾ ਹੈਗਾ। ਇਹ ਗੈਪ ਬਹੁਤ ਜ਼ਿਆਦਾ ਚੱਲਿਆ ਤੇ ਹੁਣ ਲਾਜ਼ਮੀ ਤੌਰ ਤੇ ਹੁਣ ਦੇਖਣਗੇ ਪਰਫਾਰਮੈਂਸ ਦੇ ਆਧਾਰ ਤੇ ਕੁਝ ਨਵੇਂ ਐਮਐਲਏਜ਼ ਨੂੰ ਮੰਤਰੀ ਬਣਨ ਦਾ ਮੌਕਾ ਮਿਲੂਗਾ ਤੇ ਕੁਝ ਜਿਹੜੇ ਨੇ ਮੰਤਰੀਆਂ ਦੀ ਛੁੱਟੀ ਹੋਏਗੀ, ਕਈਆਂ ਦੇ ਮਹਿਕਮੇ ਬਦਲੇ ਜਾਣਗੇ। ਹੋ ਸਕਦਾ ਕਿ ਇਹਨਾਂ ਚੋਂ ਤਿੰਨ ਚਾਰ ਜਿਹੜੇ ਮੰਤਰੀ ਨੇ ਉਹ ਹੋਰ ਪਾਵਰਫੁਲ ਬਣ ਜਾਣ ਇਸ ਟਾਈਮ, ਕਿਉਂਕਿ ਇੱਕ ਤੇ ਸੀਐਮ ਸਾਹਿਬ ਨੇ, ਚੀਫ ਮਿਨਿਸਟਰ ਨੇ, ਇੱਕ ਦੇ ਜਿਹੜੇ ਪਾਵਰ ਸੈਂਟਰ ਬਣੇ ਹੋਏ ਨੇ aman arora ਸਾਹਿਬ। ਹੁਣ ਇੱਕ ਹੋਰ ਖੜਾ ਕੀਤਾ ਜਾਊਗਾ, ਉਹਨੂੰ ਵੀ ਬਹੁਤ ਵੱਡੀ ਪਾਵਰ ਦਿੱਤੀ ਜਾਊਗੀ, ਜਿਹੜਾ ਇਸ ਟਾਈਮ ਸਭ ਤੋਂ ਵੱਧ ਦਿੱਲੀ ਵਾਲਿਆਂ ਦੇ ਕਰੀਬ ਹੋਊਗਾ ਜਾਂ Manish Sisodia ਸਾਹਿਬ ਦੇ ਸਭ ਤੋਂ ਜਿਹੜੇ ਦਿਲ ਦੇ ਨੇੜੇ ਹੋਣਗੇ, ਕਰੀਬ ਹੋਣਗੇ, ਉਹਨਾਂ ਨੂੰ ਵੀ ਮਹਿਕਮੇ ਦਿੱਤੇ ਜਾਣਗੇ, ਪਾਵਰ ਬਣ ਜਾਏਗੀ। ਤਿੰਨ ਪਾਵਰਾਂ ਤੇ ਇਹ ਹੋ ਗਈਆਂ ਜਿਹੜਾ ਵਿਦਇਨ ਦਾ ਗਵਰਨਮੈਂਟ ਹੈ, ਚੀਫ ਮਿਨਿਸਟਰ ਸਾਹਿਬ, aman arora ਸਾਹਿਬ, ਇੱਕ ਹੋਰ ਜਿਨ੍ਹਾਂ ਨੂੰ ਪਾਵਰ ਦਿੱਤੀ ਹੈ। ਤੇ ਅਗਰ ਵਿਧਾਨ ਸਭਾ ਸਾਈਡ ਦੇਖੀ ਜਾਵੇ ਤਾਂ ਉਹ ਨੇ ਕੁਲਤਾਰ ਸਿੰਘ ਸੰਧਵਾਂ ਸਾਹਿਬ, ਉਹਨਾਂ ਨੂੰ ਪਾਵਰ, ਮਤਲਬ ਚਾਰ ਪਾਵਰਾਂ ਹੁਣ ਸਟੇਟ ਰਨ ਕਰਨਗੀਆਂ ਨਾ ਜੀ। ਇਸ ਕਰਕੇ ਇਹ ਸਭ ਤੋਂ ਵੱਡਾ ਕਿ ਚਾਰੇ ਕੋਨਿਆਂ ਦੇ ਵਿੱਚ ਫੈਲ ਜੋ, ਦੱਖਣ, ਪੱਛਮ, ਉੱਤਰ, ਪੂਰਬ, ਤੇ 2027 ਦੇ ਵਿੱਚ ਮੁੜ ਤੋਂ ਸਰਕਾਰ ਬਣਾਉਂਦੇ ਇਹਨਾਂ ਦੇ ਯਤਨ। ਆਮ ਆਦਮੀ ਪਾਰਟੀ ਨੂੰ ਲੱਗਦਾ ਹੈ ਕਿ ਅਕਾਲੀ ਬੀਜੇਪੀ ਖਤਮ ਆ, ਉਹਨਾਂ ਦੇ ਪੱਲੇ ਨਹੀਂ ਕੋਈ, ਕਾਂਗਰਸ ਆਪਸ ਦੇ ਵਿੱਚ ਪਾਟੀ ਆ, ਉਹਨਾਂ ਪਾਟੋ ਧਾੜ ਪਈ ਆ, ਤੇ ਇਹਨਾਂ ਲੱਗਦਾ ਕਿ ਅਸੀਂ ਜਿੱਤਾਂਗੇ। ਔਰ ਜਿਹੜੀ ਇਹ ਕਰਪਸ਼ਨ ਦੇ ਮਸਲੇ ਦੇ ਵਿੱਚ ਆ, ਇਹ ਵੱਡਾ ਇੱਕ ਮਸਲਾ। ਤੇ ਹੁਣ ਸਵਾਲ ਹੈ ਕਿ ਤੁਹਾਡੇ ਐਮਐਲਏ ਦਾ ਬਹੁਤ ਸ਼ਿਕਾਇਤਾਂ ਆਉਂਦੀਆਂ, ਉਹਨਾਂ ਤੇ ਕਿਵੇਂ ਕੰਟਰੋਲ ਕਰੋਗੇ ਨਾ, ਉਹ ਸਭ ਤੋਂ ਉਹਨਾਂ ਦੇ ਵੀ ਪਰ ਕੁਤਰਨੇ ਪੈਣੇ। ਅਫਸਰਾਂ ਦੇ ਪਰ ਕੁਤਰਨ ਦੇ ਨਾਲ ਗੱਲ ਨਹੀਂ ਬਣਨੀ। ਅਫਸਰ ਕਿਹਨਾਂ ਵਾਸਤੇ ਪੈਸੇ ਇਕੱਠੇ ਕਰਦੇ ਰਹੇ ਨੇ, ਉਹ ਸਵਾਲ ਆ। ਹੁਣ ਕਈ ਮਹਿਕਮਿਆਂ ਦੇ ਜਿਹੜੇ ਵੱਡੇ ਵੱਡੇ ਰੈਂਕ ਦੇ ਨੇ, ਅਗਰ ਉਹਨਾਂ ਦਾ ਨਾਰਕੋ ਟੈਸਟ ਕੀਤਾ ਜਾਵੇ ਜਾਂ ਪੋਲੀਗ੍ਰਾਫ ਟੈਸਟ ਕੀਤਾ ਜਾਵੇ ਤੇ ਲਾਜ਼ਮੀ ਤੌਰ ਤੇ ਪਤਾ ਲੱਗ ਜਾਊਗਾ ਕਿ 10-10 ਲੱਖ ਰੁਪਈਆ ਕਿਸ ਫੰਡ, ਕਿੱਥੇ, ਕਿਸ ਪਰਪਸ ਵਾਸਤੇ ਫੰਡ ਇਕੱਠਾ ਕੀਤਾ ਗਿਆ ਸੀ। ਅੱਗੇ ਪਾਰਟੀ ਫੰਡ ਦੇ ਸਵਾਲ ਵੀ ਖੜੇ ਹੋ ਰਹੇ ਨੇ। ਪਰ ਹੁਣ ਹੈ ਕਿ ਐਮਐਲਏ ਜਿਹੜੇ ਨੇ ਉਹ ਖੁਦ ਵੀ ਬਦਨਾਮ ਹੋਏ ਨੇ ਤੇ ਸਰਕਾਰ ਨੂੰ ਵੀ ਬਦਨਾਮ ਕੀਤਾ। ਹੁਣ ਦੇਖਦੇ ਹਾਂ ਕਿ ਬਿਊਰੋਕ੍ਰੇਸੀ ਤੇ ਕੰਟਰੋਲ ਕਰਨ ਦੇ ਯਤਨ ਕੀਤੇ ਜਾ ਰਹੇ ਨੇ।
ਤੇ ਦੂਜੇ ਪਾਸੇ ਪਾਰਟੀ ਦੇ ਜਿਹੜੇ MLA ਜਿਹੜੇ ਬਦਨਾਮ ਖੁਦ ਵੀ ਹੋ ਰਹੇ ਪਾਰਟੀ ਨੇ, ਉਹਨਾਂ ਤੇ ਕਿਵੇਂ ਕੰਟਰੋਲ ਕਰੂਗਾ? ਹੁਣ ਇੱਕ ਸਭ ਤੋਂ ਵੱਡਾ ਜਿਹੜਾ ਸਵਾਲ ਆ ਗਿਆ ਨਾ, ਅੱਗੇ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਨਾ ਸੰਦੀਪ, 5-7 ਜਿਹੜੀਆਂ ਵੱਡੀਆਂ ਪੋਸਟਾਂ ਹੁੰਦੀਆਂ ਸੀ ਬਿਊਰੋਕ੍ਰੇਸੀ ਦੇ ਵਿੱਚ, ਉੱਥੇ ਨਾ ਬੈਲੈਂਸ ਬਣਾ ਕੇ ਰੱਖਦੇ ਸੀ ਕਿ ਇੱਕ ਸਰਦਾਰ ਹੋਣਾ ਚਾਹੀਦਾ, ਹਿੰਦੂ ਵਰਗ 'ਚ ਹੋਣਾ ਚਾਹੀਦਾ, SC ਵਰਗ 'ਚ ਹੋਣਾ ਚਾਹੀਦਾ। ਹੁਣ ਇਸ ਨੂੰ ਜਿਹੜੇ ਆਪਣੇ ਸਟੇਟ ਦੇ ਮੋਟੇ ਜਿਹੜੇ ਅਹੁਦੇ ਨੇ, ਚੀਫ ਸੈਕਟਰੀ ਸਾਹਿਬ ਉਹ ਪੰਜਾਬ ਦੇ ਨਹੀਂ, ਬਾਹਰੋਂ ਨੇ, DGP ਸਾਹਿਬ ਬਾਹਰੋਂ ਨਹੀਂ ਆ, ਵਿਜੀਲੈਂਸ ਦੇ ਚੀਫ ਬਾਹਰੋਂ ਨੇ, DGP ਸਾਹਿਬ ਬਾਹਰਲੇ ਸਟੇਟ ਦੇ ਨੇ, ਚੀਫ ਸੈਕਟਰੀ ਬਾਹਰੋਂ, ਹੋਮ ਸੈਕਟਰੀ ਵੀ ਬਾਹਰਲੇ ਹੋ ਗਏ ਨੇ, ਇੰਟੈਲੀਜੈਂਸ ਚੀਫ ਵੀ ਬਾਹਰੋਂ ਹੋ ਗਏ ਨੇ। ਸਾਡੇ ਕੋਲ ਪੰਜਾਬ ਦੇ ਅਫਸਰ ਵੀ ਹੈਗੇ ਕਿ ਮੈਸੇਜ ਦੇਣਾ ਪਊਗਾ, ਠੀਕ ਹੈ ਕਿ IAS officer ਤੁਹਾਨੂੰ ਲਾਉਣੇ ਪੈਂਦੇ ਹੈਗੇ ਨੇ, ਪਰ ਜਿਹੜੀ ਸਟੇਟ ਹੈਗੀ ਹੈ ਉਹਨੂੰ ਸਟੇਟ ਨੂੰ ਵੀ ਤੁਹਾਨੂੰ ਇੱਕ ਦੇਣੀ ਪੈਂਦੀ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਇਸ ਟਾਈਮ ਪੰਜਾਬੀ ਸਾਡੇ IAS ਜਾਂ IPS officer ਨੇ, ਉਹ ਇਸ ਅਹੁਦੇ ਤੇ ਨਹੀਂ ਹੈ ਕੋਈ, ਉਹ ਕਾਬਲ ਨਹੀਂ ਹੈ। ਤੁਸੀਂ ਸਾਰੀ ਬਿਊਰੋਕ੍ਰੇਸੀ ਦੂਜਿਆਂ ਦੇ ਹਵਾਲੇ ਨਹੀਂ ਕਰ ਸਕਦੇ। ਬਾਕੀ ਸਟੇਟਾਂ ਦੇ ਵਿੱਚ ਇਦਾਂ ਨਹੀਂ ਹੁੰਦਾ। ਸਾਡੀ ਬਿਊਰੋਕ੍ਰੇਸੀ ਜਿਹੜੇ ਪੰਜਾਬ ਦੇ ਨੇ ਉਹ ਇਗਨੋਰ ਕੀਤੇ ਜਾ ਰਹੇ ਨੇ। ਉਹ ਸਰਕਾਰ ਨੂੰ ਇਹ ਵੀ ਭੁਗਤਣਾ ਪੈਣਾ। ਬਾਦਲ ਸਾਹਿਬ ਜਾਂ ਕੈਪਟਨ ਅਮਰਿੰਦਰ ਸਿੰਘ ਬੈਲੈਂਸ ਜੇ ਬਣਾ ਕੇ ਚੱਲਦੇ ਸੀ ਕਿ ਜੇ ਬਾਈ ਦਾ ਵੇ ਜੇ ਚੀਫ ਸੈਕਟਰੀ ਸਰਦਾਰ ਆ, ਸਿੱਖ ਆ, ਤੇ ਉਹਨਾਂ ਦੇ ਨਾਲ ਜਿਹੜਾ ਪ੍ਰਿੰਸੀਪਲ ਸੈਕਟਰੀ ਟੂ SC ਭਾਈਚਾਰੇ ਦਾ ਹੁੰਦਾ ਸੀ, ਜਾਂ ਜੇ ਕੋਈ ਹਿੰਦੂ ਵਰਗ ਦੇ ਵਿੱਚੋਂ ਚੀਫ ਸੈਕਟਰੀ ਹੈ ਤੇ DGP ਸਿੱਖ ਹੁੰਦਾ ਜਾਂ DGP Punjabi ਹੁੰਦਾ ਸੀ, ਜਾਂ ਹੋਮ ਸੈਕਟਰੀ ਜਾਂ ਚੀਫ ਸੈਕਟਰੀ। ਹੁਣ ਤਾਂ ਸਾਰੇ ਅਹੁਦੇ ਠੀਕ ਹੈ, IAS officer ਸਾਡੇ ਵੀ ਹੋ ਸਕਦਾ ਕਿ ਜਿਹੜੇ ਪੰਜਾਬੀ ਡੋਮਿਸਾਈਲ ਆ ਦੂਜੇ ਸਟੇਟਾਂ ਦੇ ਵਿੱਚ ਲੱਗੇ ਹੋਣ, ਹੋ ਸਕਦਾ, ਪਰ ਇੱਥੇ ਤੇ ਸਾਰਾ ਕੁਝ ਹੀ ਬਾਹਰ ਹੋ ਗਿਆ ਨਾ। ਬਾਹਰੋਂ ਅਫਸਰ ਆ ਰਹੇ ਨੇ, ਪਲੈਨਿੰਗ ਬੋਰਡ ਦੇ ਵਿੱਚੋਂ ਬਾਹਰੋਂ ਆ ਗਏ ਨੇ।
ਕਿਉਂਕਿ ਜਦੋਂ
ਪਿੱਛੇ ਜੇ ਹੁਣ ਚਰਚਾ ਇਹ ਹੈ ਕਿ ਪਤਾ ਲੱਗਾ ਕਿ ਪੰਜਾਬੀ ਯੂਨੀਵਰਸਿਟੀ ਉੱਥੇ ਜਿਹੜੇ ਵਾਈਸ ਚਾਂਸਲਰ ਨੇ, ਜਿਹੜੀਆਂ ਫਾਈਲਾਂ ਗਵਰਨਰ ਕੋਲ ਜਾ ਰਹੀਆਂ ਰਿਜੈਕਟ ਹੋ ਰਹੀਆਂ, ਜਾਂ ਸਰਕਾਰ ਵੱਲੋਂ ਜਿਹੜੇ ਭੇਜਿਆ ਯਾਰ ਉਹ ਰਿਜੈਕਟ ਹੋ ਰਹੀਆਂ।
ਜੀ।
ਸੁਣਿਆ ਕਿ ਸ਼ਾਇਦ ਦਿੱਲੀ ਤੋਂ ਕੋਈ ਬੰਦਾ ਵਾਈਸ ਚਾਂਸਲਰ ਲਿਆ ਕੇ ਇੱਥੇ ਲਾਇਆ ਜਾ ਸਕਦਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਤੇ ਫਿਰ ਵੀ ਇਹ ਧੱਕਾ। ਪਿੱਛੇ ਜੇ ਜਲੰਧਰ ਦੇ ਵਿੱਚ ਭਰਤੀ ਹੋਈ ਆ ਬਿਜਲੀ ਬੋਰਡ ਦੇ, ਉਹਦੇ 'ਚ 99% ਬਾਹਰਲੇ ਆ ਗਏ ਨੇ। ਇਹ ਜਿਹੜੀਆਂ ਸਰਕਾਰ ਨੂੰ ਸਮਾਜ ਦੇ ਵਿੱਚ ਬੈਲੈਂਸ ਧਿਆਨ ਰੱਖ ਕੇ ਜਿਹੜਾ ਵਾ ਉਹ ਸਿਸਟਮ ਚਲਾਉਣਾ ਪਊਗਾ। ਵਨ ਸਾਈਡਡ ਹੋ ਕੇ ਤੁਸੀਂ ਸਟੇਟ ਨਹੀਂ ਚਲਾ ਸਕਦੇ। ਜੇ ਚਲਾਉਣ ਦੀ ਕੋਸ਼ਿਸ਼ ਕਰੋਗੇ ਤੇ ਉਹ ਪੋਲੀਟੀਕਲ ਤੌਰ ਤੇ ਤੁਹਾਡਾ ਨੁਕਸਾਨ ਹੋਏਗਾ।